ਗੁਰੂ ਪਿਆਰਿਓ, ਗੁਰਬਾਣੀ ਦੇ ਪਵਿੱਤਰ ਸ਼ਬਦ ਨੇ ਕਿ ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਂਦਾ। ਸੇਖ ਹਯਾਤੀ ਜਗ ਨਾ ਕੋਈ ਥਿਰ ਰਹਿਆ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਰਾਣਾ ਰਾਉ ਨਾ ਕੋ ਰਹੈ, ਰੰਕ ਨਾ ਤੁੰਕ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਮਰਨ ਲਖਾਏ ਮੰਡਲ ਮਹਿ ਆਏ, ਜੀਵਨ ਸਾਜੇ ਮਾਈ, ਏਕ ਚਲੇ ਹਮ ਦੇਖਾ ਸੁਆਮੀ, ਭਾਏ ਬਲੰਤੀ ਆਈ। ਮਰਨਾ ਸਾਰਿਆਂ ਨੇ, ਮਨੁੱਖ ਨੇ ਕੱਲੇ ਨੇ ਨਹੀਂ ਮਰਨਾ। ਜੋ ਵੀ ਸ੍ਰਿਸ਼ਟੀ ਪੈਦਾ ਹੋਈ ਆ ਸਾਰੀ, ਟੋਟਲ 84 ਲੱਖ ਜੂਨ ਜਿਹੜੀ ਗੁਰਬਾਣੀ ਦੇ ਵਿੱਚ ਮੈਂ ਪਹਿਲਾਂ ਆਪ ਜੀ ਨੂੰ ਸਰਵਣ ਕਰਾਈ ਆ, ਇਹਦੇ ਅਨੁਸਾਰ ਜਿੰਨੀਆਂ ਵੀ ਜੂਨਾਂ ਬਣੀਆਂ ਨੇ, ਸਾਰੀਆਂ ਜੂਨਾਂ ਤਬਾਹ ਹੋਣੀਆਂ, ਨਾਸਵਾਨ ਨੇ। ਧਰਤੀ ਵੀ ਨਾਸ ਹੋ ਸਕਦੀ ਆ, ਅਸਮਾਨ ਵੀ ਨਾਸਵਾਨ ਵਾ। ਜਿੰਨੀ ਵੀ ਸ੍ਰਿਸ਼ਟੀ, ਜੋ ਵੀ ਮਿਰਤ ਮੰਡਲ 'ਚ ਆਇਆ, ਜੋ ਵੀ ਪੈਦਾ ਹੋਇਆ ਵਾ, ਜਾਣੀ ਕਿ ਉਹ ਤਬਾਹ ਹੋਣਾ, ਨਾਸ ਹੋਣਾ, ਵਿਨਾਸ਼ ਹੋਣਾ। ਕੇਵਲ ਤੇ ਕੇਵਲ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਦਾ ਨਾਮ ਰਹਿਣਾ, ਸਿਧਾਂਤ ਰਹਿਣੇ, ਅਸੂਲ ਰਹਿਣੇ, ਨਿਯਮ ਰਹਿਣੇ, ਉਹ ਰਹਿਣੇ ਸਦਾ। ਤੇ ਮਨੁੱਖ ਨੂੰ ਦੌੜ ਲੱਗੀ ਆ ਤੇ ਮਨੁੱਖ ਨੂੰ ਆਪਣੇ ਆਪ ਦਾ ਪਤਾ ਹੀ ਨਹੀਂ ਗਾ। ਮਨੁੱਖ ਹੀ ਸੁਰ, ਸਿੱਧ, ਗਣ, ਗੰਧਰਵ, ਮੁੰਨ, ਜਨ, ਸੇਖ, ਪੀਰ, ਸਲਾਰ, ਪੀਰ, ਪੈਗੰਬਰ, ਔਲੀਆ, ਗਣ ਗੰਧਰਵ, ਸੰਤ, ਮਹਾਂਪੁਰਖ, ਬ੍ਰਹਮ ਗਿਆਨੀ, ਫੇਰ ਆਪਣੀ ਜਿੱਥੇ ਵਿਚਰ ਰਿਹਾ ਵਾ, ਉਸ ਧਰਤੀ ਤੇ ਰਹਿਣ ਵਾਲੇ ਜੀਵਾਂ ਵਾਸਤੇ ਮਰ ਮਿਟਣ ਲਈ ਵੀ ਮਨੁੱਖ ਦੇ ਹਿੱਸੇ ਹੀ ਆਇਆ ਵਾ। ਇੰਨਾ ਹੀ ਕਾਫੀ ਨਹੀਂ, ਆਪਣੀ ਕੁੱਲ ਦੁਨੀਆ ਦੀ ਜਿੰਨੀ ਲੋਕਾਈ ਆ, ਉਹਦੇ ਭਲੇ ਵਾਸਤੇ ਬੜੇ ਚੰਗੇ ਚੰਗੇ ਕੰਮ ਵੀ ਮਨੁੱਖ ਹੀ ਕਰ ਸਕਦਾ। ਪਰ ਮਨੁੱਖ ਨੂੰ, ਬਹੁ ਗਿਣਤੀ ਮਨੁੱਖ ਨੂੰ ਮੈਂ ਕਹਾਂਗਾ, ਹੈਗੇ ਨੇ ਵਿਰਲੇ ਵਿਰਲੇ, ਗੁਰਬਾਣੀ ਅਨੁਸਾਰ ਹੈਨ ਵਿਰਲੇ, ਨਾਹੀ ਘਣੇ ਫੈਲ ਪ੍ਰਕਟ ਸੰਸਾਰ। ਪਰ ਮੈਂ ਗੱਲ ਕਰਨ ਲੱਗਾ ਗੁਰੂ ਪਿਆਰਿਓ ਕਿ ਮਨੁੱਖ ਨੂੰ ਮਨੁੱਖ ਹੀ ਮਾਰੀ ਜਾ ਰਿਹਾ ਵਾ। ਬਾਕੀ ਜਿਹੜੀ 83,99,999 ਜੂਨ ਵਾ, ਉਹ ਜਿਹੜੀ ਜੂਨ ਆ ਜਾਂ ਜੂਨਾਂ ਨੇ, ਉਹਨਾਂ ਵਿੱਚ ਪ੍ਰਵਿਰਤ ਕਰਨ ਵਾਲੇ, ਪਰਵਰਿਸ਼ ਹੋਣ ਵਾਲੇ, ਪ੍ਰਫੁੱਲਤ ਹੋਣ ਵਾਲੇ ਜੀਵ ਨੇ। ਕੋਈ ਵੀ ਜੀਵ ਸਿੱਧੇ ਤੌਰ ਤੇ ਮਨੁੱਖ ਦੇ ਵਿਰੁੱਧ ਨਹੀਂ ਆ। ਹਾਂ, ਕੋਈ ਮਨੁੱਖ ਵਿੱਚ ਪੰਗਾ ਲਵੇ, ਉਹ ਇੱਕ ਵੱਖਰੀ ਗੱਲ ਆ, ਪਰ ਕੋਈ ਵੀ ਜੀਵ ਮਨੁੱਖ ਨੂੰ ਨਹੀਂ ਮਾਰ ਸਕਦਾ, ਨਹੀਂ ਮਾਰਨ ਦੇ ਯਤਨ ਕਰ ਰਿਹਾ। ਪਰ ਮਨੁੱਖ ਮਨੁੱਖ ਨੂੰ ਹੀ ਮਾਰਨ ਦੇ ਯਤਨ ਤੇ ਮਾਰਨ ਦੇ ਢੰਗ ਤਰੀਕੇ ਮਨੁੱਖ ਨੇ ਬੜੇ ਅਪਣਾ ਲਏ ਨੇ। ਮੈਂ ਆਪਣੇ ਵਿਸ਼ੇ ਤੇ ਆਵਾਂ ਗੁਰੂ ਪਿਆਰਿਓ ਕਿ ਮਨੁੱਖ ਨੇ ਮਨੁੱਖ ਨੂੰ ਮਾਰਨ ਵਾਸਤੇ ਤਰੀਕੇ ਕਿਹੜੇ-ਕਿਹੜੇ ਅਪਣਾਏ ਆ? ਅਨੇਕਾਂ ਤਰੀਕੇ ਨੇ, ਭਾਵੇਂ ਅਨੇਕਾਂ ਦਵਾਈਆਂ, ਅਨੇਕਾਂ ਡਰੱਗਜ਼, ਅਨੇਕਾਂ ਜਾਨਲੇਵਾ ਮਾਰੂ ਹਥਿਆਰ, ਅਨੇਕਾਂ ਹੋਰ ਵਿਧੀਆਂ ਅਪਣਾਈਆਂ ਨੇ। ਤੇ ਜਿਹੜਾ ਸੌਖਾ ਢੰਗ ਲੱਭ ਲਿਆ ਹੁਣ ਮਨੁੱਖ ਨੇ, ਜਿਹੜਾ ਮੇਰਾ ਵਿਸ਼ਾ ਅੱਜ ਦਾ ਸੀਗਾ, ਮੈਂ ਤੇ ਪਹਿਲਾਂ ਗੱਲ ਕਰ ਦਿੱਤੀ ਆ ਕਿ ਮਨੁੱਖ ਮਨੁੱਖ ਨੂੰ ਮਾਰੀ ਜਾ ਰਿਹਾ। ਮਨੁੱਖ ਥੋੜ੍ਹੀ ਜਿਹੀ ਲਾਲਸਾ ਵਾਸਤੇ ਜਾਂ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ, ਨੀਤੀ ਤਹਿਤ ਜਿਹੜੇ ਮਾਫੀਏ ਬਣ ਗਏ ਨੇ, ਉਹ ਮਾਫੀਏ ਤੇ ਮਨੁੱਖ ਨੂੰ ਤਬਾਹ ਕਰੀ ਜਾ ਰਹੇ ਨੇ। ਔਰ ਸਰਕਾਰਾਂ ਦਾ ਵੀ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਆ। ਜਿੰਨੀਆਂ ਵੀ ਸਰਕਾਰਾਂ ਇਤਿਹਾਸ ਦੇ ਅੰਦਰ ਰਹੀਆਂ ਨੇ, ਉਹ ਹਰੇਕ ਸਰਕਾਰ ਨੇ ਮਨੁੱਖ ਦੀ ਹਿਫਾਜ਼ਤ ਵਾਸਤੇ, ਮਨੁੱਖ ਦੀ ਬੈਟਰਮੈਂਟ ਵਾਸਤੇ ਕੋਈ ਚੰਗੇ ਤਰੀਕੇ, ਚੰਗੇ ਢੰਗ, ਚੰਗੀਆਂ ਸਕੀਮਾਂ ਜਿਹੜੀਆਂ ਵਾ ਉਹ ਨਹੀਂ ਲਿਆਂਦੀਆਂ। ਮੈਂ ਆਪਣੇ ਵਿਸ਼ੇ ਤੇ ਆਉਣ ਲੱਗਾ ਪਿਆਰੇ ਵੀਰੋ। ਆਪਾਂ ਧਾਰਮਿਕ ਸਮਾਗਮ ਹੋਣ, ਸਿਆਸੀ ਹੋਣ, ਵੱਖ-ਵੱਖ ਪਾਰਟੀਆਂ ਹੋਣ, ਉਹਨਾਂ ਪਾਰਟੀਆਂ 'ਚ ਖਾਸ ਕਰਕੇ ਮੈਰਿਜ ਪਾਰਟੀ ਜਿਹੜੀਆਂ ਨੇ, ਜਾਣਾ ਸਾਰਿਆਂ ਨੇ, ਸਮਾਜ ਦੇ ਵਿੱਚ ਵਿਚਰਨ ਵਾਸਤੇ ਜਾਣਾ ਪੈਂਦਾ, ਜਾਣਾ ਚਾਹੀਦਾ। ਪਰ ਇਹਨਾਂ ਪਾਰਟੀਆਂ 'ਚ, ਇਹਨਾਂ ਸਮਾਗਮਾਂ 'ਚ, ਉਹ ਧਾਰਮਿਕ ਹੋਣ, ਸਿਆਸੀ ਹੋਣ ਜਾਂ ਉਹ ਵਿਆਹ ਸ਼ਾਦੀਆਂ ਵਾਲੇ ਹੋਣ, ਉਹਨਾਂ ਦੇ ਵਿੱਚ ਜਿਹੜਾ ਸਾਨੂੰ ਪਨੀਰ ਖਵਾਇਆ ਜਾ ਰਿਹਾ ਵਾ, ਜਿਹੜਾ ਸਾਨੂੰ ਖੋਆ ਖਵਾਇਆ ਜਾ ਰਿਹਾ ਵਾ, ਜਾਂ ਇਹਨਾਂ ਤੋਂ ਜਿਹੜੇ ਬਣਨ ਵਾਲੇ ਸਾਨੂੰ ਪਦਾਰਥ ਖਵਾਏ ਜਾ ਰਹੇ ਨੇ, ਇਹ ਪਿਆਰੇ ਵੀਰੋ, ਸਿੱਧੇ ਤੌਰ ਤੇ ਮਨੁੱਖ ਨੂੰ ਮਾਰਨ ਵਾਸਤੇ ਮਨੁੱਖ ਨੇ ਤਿਆਰ ਕਰ ਲਏ ਨੇ ਤੇ ਕੀਤੇ ਹੋਏ ਨੇ ਤੇ ਵਰਤੇ ਜਾ ਰਹੇ ਨੇ ਤੇ ਲੋਕੀ ਖਾਈ ਜਾ ਰਹੇ ਆ ਤੇ ਬਿਮਾਰੀਆਂ ਲਗਾਈ ਜਾ ਰਹੇ ਨੇ। ਆਪਾਂ ਵੇਖਿਆ ਸ਼ਾਦੀਆਂ ਦੇ ਵਿੱਚ ਕੈਟਰਿੰਗ ਵਾਲਾ ਸਮਾਨ, ਕਿਸ ਤਰ੍ਹਾਂ ਲੋਕ ਦੌੜ ਦੌੜ ਕੇ ਪਨੀਰ ਪਕੌੜੇ, ਸ਼ਾਹੀ ਪਨੀਰ, ਫਿਰ ਕੜਾਹੀ ਪਨੀਰ, ਰਸਗੁੱਲੇ, ਗੁਲਾਬ ਜਾਮਨੂ, ਚਮ ਚਮ, ਬਰਫੀਆਂ, ਅਨੇਕਾਂ ਤਰ੍ਹਾਂ ਦੇ ਹੋਰ ਪਦਾਰਥ ਸਾਨੂੰ ਖਾਣ ਵਾਸਤੇ ਪਰੋਸੇ ਜਾ ਰਹੇ ਨੇ, ਪਰ ਉਹ ਸਾਰੇ ਜ਼ਹਿਰੀਲੇ ਪਦਾਰਥ ਨੇ। ਉਹਨਾਂ ਦੇ ਖਾਣ ਨਾਲ ਅਨੇਕਾਂ ਤਰ੍ਹਾਂ ਦੀਆਂ ਲਾਇਲਾਜ ਬਿਮਾਰੀਆਂ ਮਨੁੱਖ ਨੂੰ ਲਗਾਤਾਰ ਲੱਗ ਰਹੀਆਂ ਨੇ, ਬਿਮਾਰੀਆਂ ਨੇ ਘੇਰ ਲਿਆ। ਤੇ ਉਧਰ ਰਹਿੰਦੀ ਖੂੰਹਦੀ ਜਿਹੜੀ ਕਸਰ ਵਾ, ਉਹ ਹਸਪਤਾਲਾਂ ਵਾਲੇ ਡਾਕਟਰ ਕੱਢੀ ਜਾ ਰਹੇ ਆ। ਮੈਂ ਵਿਸ਼ੇ ਤੇ ਆਵਾਂ ਕਿ ਸਾਨੂੰ ਸਾਰਿਆਂ ਨੂੰ ਇਹਨਾਂ ਸਮਾਗਮਾਂ 'ਚ ਜਾਣਾ ਤੇ ਪੈਣਾ ਹੀ ਆ, ਵਿਚਰਨ ਸਮਾਜ ਵਿੱਚ, ਪਰ ਕਿਰਪਾ ਕਰਕੇ ਗੁਰੂ ਪਿਆਰਿਓ, 90 ਤੋਂ 95% ਸਾਡਾ ਖੋਆ ਜਾਅਲੀ, ਸਾਡਾ ਪਨੀਰ ਜਾਅਲੀ, ਮਾਰੂ ਮੈਂ ਕਹੂੰਗਾ ਸਗੋਂ। ਅਸੀਂ ਸਾਰਾ ਘੋਖ ਪੜਤਾਲ ਕਰਕੇ ਵੇਖ ਲਈ, ਸਾਰੀ ਬੜੀ ਡੂੰਘਾਈ ਦੇ ਨਾਲ ਜਾ ਕੇ ਵੇਖ ਲਿਆ, ਇਹ ਸਾਰਾ ਸਮਾਨ ਜਾਅਲੀ ਜੇ। ਇਹਦੇ ਵਿੱਚ ਕੋਈ ਵਿਰਲੇ ਜਿਹੜੇ ਕੋਈ ਜੀਵ, ਕੋਈ ਵਿਰਲੇ ਗੁਰੂ ਦੇ ਪਿਆਰੇ ਹੋਣਗੇ ਜਿਹੜੇ ਚੰਗਾ ਸਮਾਨ ਦਿੰਦੇ ਹੈਗੇ ਨੇ। ਵੈਸੇ ਪਰ ਥੋੜ੍ਹੇ ਨੇ, ਉਹ 100 ਚੋਂ ਐਵੇਂ ਹੀ ਮਤਲਬ 8-9% ਬਚਦੇ ਨੇ। ਇਸ ਕਰਕੇ ਇਹਨਾਂ ਸਮਾਗਮਾਂ 'ਚ ਖੋਏ ਵਾਲਾ ਸਮਾਨ, ਚਮ ਚਮ, ਗੁਲਾਬ ਜਾਮਣ, ਰਸਗੁੱਲੇ, ਕੜਾਹੀ ਪਨੀਰ, ਸ਼ਾਹੀ ਪਨੀਰ, ਪਨੀਰ ਪਕੌੜੇ ਨਾ ਖਾਈਏ, ਨਾ ਬਿਮਾਰੀਆਂ ਲਗਾਈਏ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਵਾਸਤੇ ਇਹ ਜਿਹੜੇ ਪਦਾਰਥ ਨੇ ਮਾਰੂ, ਇਹਨਾਂ ਨੂੰ ਵਰਤਣ ਤੋਂ ਗੁਰੇਜ਼ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਗੁਰੂ ਪਿਆਰਿਓ।